ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਦੁਆਰਾ ਸੀਸਗੰਜ ਸਾਹਿਬ ਪੁਰਾਣੀ ਦਿੱਲੀ ਤੋਂ ਇਸ ਵੇਲੇ ਬਾਰਾਂ ਵੱਜ ਕੇ ਪਚਪਨ ਮਿੰਟ ਦਾ ਟਾਈਮ ਹੈ ਜੀ ਵਾਹਿਗੁਰੂ ਜੀ। ਔਰ ਇਹ ਦੋ ਵਜੇ ਪ੍ਰਕਾਸ਼ ਹੁੰਦਾ ਇੱਥੇ। ਤੇ ਇਹ ਫੁੱਲਾਂ ਦੀ ਸੇਵਾ ਪ੍ਰਕਾਸ਼ ਤੋਂ ਪਹਿਲੇ ਸਜਾਵਟ ਵਾਸਤੇ ਤਖਤ ਸਾਹਿਬ ਤੇ ਕੀਤੀ ਜਾ ਰਹੀ ਹੈ ਜੀ। ਡੇਲੀ ਸੇਵਾ ਜੀ, ਡੇਲੀ ਦੀ ਡੇਲੀ ਸੰਗਤ ਆਉਂਦੀ ਹੈ। ਜੋ ਬਾਹਰੋਂ ਵੀ ਸੰਗਤ ਹੈ, ਡੇਲੀ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਆ ਰਹੇ ਨੇ, ਜੋ ਕੁਝ ਹੁਣ ਨਵੇਂ ਹੈਗੇ ਨੇ, ਕੁਝ ਪੁਰਾਣੇ ਹੈਗੇ ਨੇ। ਤੇ ਉਸ ਤੋਂ ਬਾਅਦ ਹੁਣ ਪ੍ਰਕਾਸ਼ ਹੋਏਗਾ ਢਾਈ ਵਜੇ, ਢਾਈ ਵਜੇ ਤੋਂ ਦੋ ਵਜੇ ਪ੍ਰਕਾਸ਼ ਹੋਏਗਾ, ਢਾਈ ਵਜੇ ਤੱਕ, ਸਵਾ ਦੋ ਢਾਈ ਵਜੇ ਤੱਕ ਹੁਕਮਨਾਮਾ ਹੋ ਜਾਏਗਾ ਜੀ ਵਾਹਿਗੁਰੂ ਜੀ। ਤੇ ਉਸ ਤੋਂ ਬਾਅਦ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋ ਜਾਣਗੇ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ। ਤੇ ਫਿਰ ਉਸ ਤੋਂ ਬਾਅਦ ਪੰਜ ਵਜੇ ਦੀ ਸੰਗਤ ਆ ਜਾਏਗੀ। ਸਾਧ ਸੰਗਤ ਜੀ ਅਰਦਾਸ ਵਾਸਤੇ ਆ ਜਾਏਗੀ। ਇਹ ਡੇਲੀ ਦੀ ਸੰਗਤ ਨੇ, ਕਾਫੀ ਬੰਦੇ ਪੁਰਾਣੇ ਹੈਗੇ ਨੇ ਡੇਲੀ ਦੇ ਨੇ। ਇਹ ਤੱਕ ਇਹ ਸਾਹਮਣੇ ਤਖਤ ਸਾਹਿਬ ਤੇ ਸੇਵਾ ਹੋ ਰਹੀ ਹੈ ਜੀ। ਇਹ ਹੁਣ ਦੁੱਧ ਨਾਲ, ਕੱਚੀ ਲੱਸੀ ਨਾਲ, ਦੁੱਧ ਨਾਲ ਇਸ਼ਨਾਨ ਕਰਾਇਆ ਜਾਏਗਾ। ਤੇ ਬਾਕੀ ਵਾਹਿਗੁਰੂ ਸੁੱਖ ਰੱਖੇ, ਸਭਨਾਂ ਦੀ ਚੜ੍ਹਦੀਆਂ ਕਲਾ ਕਰੇ ਭਰਾਵਾਂ ਦੀਆਂ।